ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ ਤੇ ਆਪਾਂ ਚਲੋ ਜੀ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਤੇ ਜਿੱਦਾਂ ਕਿ ਆਪਾਂ ਕਹਿ ਦਿੰਨੇ ਆ, ਫੇਸ ਆਪਣਾ ਬਹੁਤ ਜ਼ਿਆਦਾ ਡਲ ਹੋ ਗਿਆ ਹਨਾ, ਝੁਰੜੀਆਂ ਪੈਣ ਲੱਗ ਗਈਆਂ, ਕਿਉਂਕਿ ਤੀਹ ਪਲੱਸ ਜਦੋਂ ਆਪਾਂ ਹੋ ਜਾਂਦੇ, ਆਪਣੇ ਝੁਰੜੀਆਂ ਫੇਸ ਦੇ ਉੱਪਰ ਆਉਣੀਆਂ ਸ਼ੁਰੂ ਹੋ ਜਾਂਦੀਆਂ, ਰਿੰਕਲ ਪੈ ਜਾਂਦੇ ਆ ਹਨਾ, ਆਪਾਂ ਜਿਹਨੂੰ ਬੋਲਦੇ ਇੰਗਲਿਸ਼ ਦੇ ਵਿੱਚ। ਤੇ ਇਹ ਹੋ ਜਾਂਦਾ ਹੈ ਕਿ ਆਪਾਂ ਜੇ ਇਦਾਂ ਛੋਟੇ ਛੋਟੇ ਜਿਹੇ ਕੰਮ ਘਰੇ ਆਪਾਂ ਕਰਦੇ ਰਵਾਂਗੇ ਤਾਂ ਬਹੁਤ ਹੀ ਵਧੀਆ ਤੇ ਫਾਇਦਾ ਵੀ ਬਹੁਤ ਜ਼ਿਆਦਾ ਹੋਊਗਾ। ਤੇ ਆਪਾਂ ਤੁਹਾਨੂੰ ਬਸ ਜ਼ਿਆਦਾ ਟਾਈਮ ਨਹੀਂ ਤੁਹਾਡਾ ਵੇਸਟ ਕਰਦੇ ਤੇ ਆਪਾਂ ਬਣਾ ਕੇ ਤੁਹਾਨੂੰ ਤੇ ਲਗਾ ਕੇ ਤੇ ਫਿਰ ਦਿਖਾਉਨੇ ਆ ਤੇ ਨਾਲ ਨਾਲ ਆਪਾਂ ਗੱਲਾਂ ਕਰਦੇ ਆ। ਆ ਦੇਖੋ ਜੀ, ਆਪਾਂ ਮਲਾਈ ਲੈ ਲਈ ਹੈ ਦੁੱਧ ਤੋਂ ਲਾਹੀ ਹੋਈ, ਜਿਹੜੀ ਗਰਮ ਕਰਕੇ ਆਪਾਂ ਦੁੱਧ ਤੋਂ ਲਾਹੁੰਦੇ ਆ, ਉਹ ਵਾਲੀ ਮਲਾਈ ਹੈ। ਤੇ ਆਹ ਵਾਲਾ ਆਪਾਂ ਮੁਲਤਾਨੀ ਮਿੱਟੀ ਲੈ ਲਈ ਹੈ। ਜਦੋਂ ਤੁਸੀਂ ਇਹ ਵਾਲਾ ਪੈਕ ਲਗਾਓਗੇ ਨਾ, ਤੁਹਾਡੀ ਸਕਿਨ ਇੱਕਦਮ ਗਲਾਸ ਵਾਂਗ ਚਮਕ ਜਾਏਗੀ ਤੇ ਕਿਤੇ ਵੀ ਜਾਓਗੇ ਲਗਾ ਕੇ ਇਹ ਵਾਲਾ ਪੈਕ ਤੇ ਲੋਕ ਪੁੱਛਣਗੇ ਤੁਹਾਨੂੰ ਕਿ ਤੁਸੀਂ ਕੀ ਲਗਾਇਆ ਫੇਸ ਦੇ ਉੱਪਰ ਕਿ ਇੰਨਾ ਗਲੋਇੰਗ ਸਕਿਨ ਹੋਈ ਪਈ ਹੈ ਤੁਹਾਡੀ। ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈ ਇਹਨਾਂ ਚੀਜ਼ਾਂ ਦਾ ਜਿਹੜੀਆਂ ਆਪਾਂ ਦੱਸਦੇ ਹਾਂ। ਆਪਾਂ ਛੋਟੀਆਂ-ਛੋਟੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਪਰ ਬਹੁਤ ਜ਼ਿਆਦਾ ਫਾਇਦਾ ਇਹਨਾਂ ਚੀਜ਼ਾਂ ਦਾ, ਤੇ ਜ਼ਰੂਰ ਟਰਾਈ ਕਰਿਓ। ਤੇ ਆਪਾਂ ਨਿੰਬੂ, ਬਸ ਨਿੰਬੂ ਦੀਆਂ ਆਪਾਂ ਦੋ ਤਿੰਨ ਬੂੰਦਾਂ ਹੀ ਪਾਉਣੀਆਂ ਏ, ਜ਼ਿਆਦਾ ਨਹੀਂ ਪਾਉਣਾ। ਇਦਾਂ ਦੋ ਤਿੰਨ ਬੂੰਦਾਂ ਪਾ ਲੈਣੀਆਂ।
ਹਾਂਜੀ, ਤੇ ਆਪਾਂ ਫੇਸ ਕਰਿਆ ਆਏ ਆ ਵਾਸ਼ ਆਪਣਾ, ਤੇ ਦੇਖੋ ਜੀ, ਬਹੁਤ ਹੀ ਵਧੀਆ ਸੌਫਟ ਸਕਿਨ ਹੋ ਗਈ ਇੱਕਦਮ। ਤੇ ਜਿਨ੍ਹਾਂ ਭੈਣਾਂ ਨੂੰ ਝੁਰੜੀਆਂ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਤੇ ਉਹ ਹਫਤੇ ਵਿੱਚ ਦੀ ਦੋ ਤਿੰਨ ਵਾਰ ਜ਼ਰੂਰ ਇਹ ਰੈਮੇਡੀ ਟਰਾਈ ਕਰਨ, ਤੇ ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਤੇ ਐਂ ਹੋ ਜਾਂਦਾ ਕਿ ਆਪਣਾ ਚਿਹਰਾ ਇੱਕਦਮ ਸੌਫਟ ਹੋ ਜਾਂਦਾ, ਕਿਉਂਕਿ ਝੁਰੜੀਆਂ ਆਪਣੇ ਤਾਂ ਹੀ ਆਉਂਦੀਆਂ ਏ ਜਦੋਂ ਆਪਣਾ ਫੇਸ ਬਹੁਤ ਜ਼ਿਆਦਾ ਡਰਾਈ ਹੁੰਦਾ ਹੈ। ਸੋ ਇਸ ਕਰਕੇ ਆਪਾਂ ਨੂੰ ਇੱਦਾਂ ਇਹ ਵਾਲੀ ਮਲਾਈ ਦੇ ਵਿੱਚ ਮਿਲਾ ਕੇ ਜਿਹੜਾ ਆਪਾਂ ਦੱਸਿਆ ਹੈ, ਤੁਸੀਂ ਇਹ ਰੈਮੇਡੀ ਜ਼ਰੂਰ ਟਰਾਈ ਕਰਿਓ ਤੇ ਫਿਰ ਦੇਖਿਓ ਤੁਸੀਂ ਕਿ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਤੁਹਾਨੂੰ ਇੱਦਾਂ ਲੱਗਣ ਲੱਗ ਜੂਗਾ ਕਿ ਬਹੁਤ ਵਧੀਆ ਹੈ, ਕਿ ਸਾਡਾ ਫੇਸ ਨਾ ਸਹੀ ਹੋ ਰਿਹਾ ਹੈ, ਕਿ ਝੁਰੜੀਆਂ ਤੋਂ ਨਾ ਛੁਟਕਾਰਾ ਮਿਲ ਜੂਗਾ ਤੁਹਾਨੂੰ। ਤੇ ਝੁਰੜੀਆਂ ਇਸੇ ਕਰਕੇ ਹੀ ਹੈ ਕਿ ਆਪਣੀ ਡਰਾਈ ਸਕਿਨ ਨਾ ਹੋਣ ਦੇਈਏ ਆਪਾਂ ਫੇਸ ਨੂੰ ਖਾਸ ਕਰਕੇ। ਤੇ ਬਹੁਤ ਵਧੀਆ ਰਿਜ਼ਲਟ ਹੈ, ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਬਾਕੀ ਚਲੋ ਇਹ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਪਲੀਜ਼। ਤੇ ਓਕੇ ਜੀ, ਧੰਨਵਾਦ ਬਹੁਤ ਬਹੁਤ।